ਮਹਾਂਭਾਰਤ ਦੀ ਅਲੌਕਿਕ ਗੁਫਾ, ਜਿੱਥੇ ਹੋਈ ਮਹਾਂਭਾਰਤ ਗ੍ਰੰਥ ਦੀ ਰਚਨਾ। ਗੁਫਾ ਅੰਦਰਲਾ ਤੇਜ ਦੇਖ ਉੱਡ ਜਾਂਦੇ ਹੋਸ਼। ਮਾਤਾ ਉਹਨਾਂ ਦਾ ਕਹਿਣਾ ਆ ਕਿ ਬਹੁਤਾ ਅੱਗੇ ਤੱਕ ਨਾ ਜਾਇਓ, ਕਿਉਂਕਿ ਇੱਕ ਰਿਸਕ ਹੋ ਸਕਦਾ ਆ।
ਟੇਕੋ, ਆ ਜਾਓ।
ਕਿਉਂਕਿ ਤੁਸੀਂ ਦੇਖ ਸਕਦੇ ਆ ਕਿੱਦਾਂ ਅਸੀਂ ਝੁਕ ਝੁਕ ਅੱਗੇ ਜਾ ਰਹੇ ਆ ਤੇ ਅੱਗੇ ਉਨਾ ਜ਼ਿਆਦਾ ਹਨੇਰਾ। ਹਜ਼ਾਰਾਂ ਸਾਲ ਪੁਰਾਣੀਆਂ ਨਿਸ਼ਾਨੀਆਂ ਅੱਜ ਵੀ ਦੇਖਣ ਨੂੰ ਮਿਲਦੀਆਂ ਪਈਆਂ ਆ ਮਹਾਰਿਸ਼ੀ ਵੇਦ ਵਿਆਸ ਜੀ ਦੀਆਂ। ਮਹਾਰਿਸ਼ੀ ਵੇਦ ਵਿਆਸ ਜੀ ਨੇ ਇੱਥੇ ਕਿੰਨਾ ਸਮਾਂ ਤਪ ਕੀਤਾ ਇਸ ਜਗ੍ਹਾ?
ਸਨ ਸ਼ੁਰੂ ਦੁਆਪਰ ਹੋਣੇ ਪਰ ਹੋਣਾ ਤੱਕ।
ਅੱਛਾ, ਕਰਦੇ ਰਹੇ ਲਗਾਤਾਰ।
हाँ, वेद व्यास जी ने महाभारत लिखा।
ਕਹਿੰਦੇ ਇਸੇ ਜਗ੍ਹਾ ਲਿਖਿਆ ਹੋਇਆ।
हाँ जी, इसा जगह लिखा। इनके राइटर कौन थे, लिखने वाले?
ਹਾਂਜੀ ਹਾਂਜੀ ਤੇ ਸਾਨੂੰ ਹੁਣ ਮਾਤਾ ਜੀ ਸੁਰੰਗ ਦਿਖਾਲਣ ਲੈ ਕੇ ਚੱਲੇ ਆ।
गणेश जी। ਨੀਵਾ ਨੀਵਾ ਨੀਵਾ।
ਦੇਖ ਲਓ ਕਿੰਨਾ ਘੁੱਪ ਹਨੇਰਾ ਆ।
ਪਹਾੜੀ ਪਹਾੜੀ ਜਰਾ।
ਸਾਨੂੰ ਥੱਲੇ ਬੈਠ ਬੈਠ ਅੱਗੇ ਨੂੰ ਵਧਣਾ ਪੈਣਾ ਆ। ਇਹ ਸਰੂਪ ਬਹੁਤ ਪੁਰਾਣਾ ਆ। ਇੱਕ ਤੇਜ ਮਹਿਸੂਸ ਹੋ ਰਿਹਾ ਮੂਰਤੀ ਦੇ ਵਿੱਚ, ਤੁਸੀਂ ਲਗਾਤਾਰ ਦੇਖ ਨਹੀਂ ਸਕਦੇ। ਫੁੱਲ ਕੰਪਲੀਟ ਵੀਡੀਓ ਵਾਸਤੇ ਥੱਲੇ ਲਿੰਕ ਆ, ਕਲਿੱਕ ਕਰੋਗੇ YouTube PB7 RIDER ਉੱਤੇ ਫੁੱਲ ਵੀਡੀਓ ਨਿਕਲ ਜੇਗੀ। ਧੰਨਵਾਦ।